ਹੁਣ ਕੁਝ ਲੋਕ ਜਿਹੜੇ ਅਣਗਹਿਲੀ ਬੜੀ ਕਰਦੇ ਆ, ਮਾੜੀ ਮਾੜੀ ਦਿਲ 'ਚ ਦਰਦ 'ਚ ਹੋਣ ਲੱਗਦੀ ਹੈ ਕਿਸੇ ਦੇ ਸੀਨੇ 'ਚ, ਤਾਂ ਉਹ ਚੀਜ਼ ਨੂੰ ਇਗਨੋਰ ਕਰਦੇ ਆ ਲੋਕੀ, ਜਾਂ ਕਿਸੇ ਨੂੰ ਹੁੰਦਾ ਹੈ ਕਿ ਮੈਨੂੰ ਫਾਰਾ ਹੋ ਗਿਆ ਜਾਂ ਮੈਂ ਰੋਟੀ ਖਾਧੀ ਹੈ, 2 ਘੰਟੇ ਬਾਅਦ ਵੀ ਕਹਿਣਗੇ ਕਿ ਮੇਰਾ ਇੱਥੋਂ ਸੀਨਾ ਭਾਰੀ ਭਾਰੀ ਲੱਗ ਰਿਹਾ। ਉਹ ਅਣਗਹਿਲੀ ਕਰਦੇ ਨੇ ਉਹ ਚੀਜ਼ ਨੂੰ ਲੈ ਕੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਜਿਵੇਂ ਕੀ ਹੁੰਦਾ ਕਿ ਹੁਣ ਕਈ ਵਾਰ ਹਾਰਟ ਪੇਨ ਹਰੇਕ ਹੀ ਕਹਿੰਦਾ ਮੇਰਾ ਤਾਂ ਹਾਰਟ ਦਰਦ ਨਾ ਦਿੱਕਤ ਆ ਰਹੀ ਹੋਵੇ, ਇਹ ਕਈ ਵਾਰ ਐਸਿਡ ਦਾ ਦਰਦ ਵੀ ਹੁੰਦਾ ਹੈ। ਇਹ ਤਾਂ ਤੁਸੀਂ ਪ੍ਰੋਪਰ ਟੈਸਟ ਕਰਾਓਗੇ, ਜਿਵੇਂ ECG ਕਰਾਓਗੇ ਜਾਂ ਲਿਪਿਡ ਪ੍ਰੋਫਾਈਲ ਕਰਾਓਗੇ, ਉੱਥੇ ਹੀ ਪਤਾ ਲੱਗ ਸਕਦਾ ਹੈ। ਅਗਰ ਤੁਸੀਂ ਇਹਨੂੰ ਹਰੇਕ ਚੀਜ਼ ਨੂੰ ਕਹਿ ਦੋ ਮੇਰਾ ਤਾਂ ਅਟੈਕ ਨਾ ਆ ਜੇ, ਮੈਨੂੰ ਇਸ ਚੀਜ਼ ਤੋਂ ਡਰ ਲੱਗ ਜਾਓਗੇ, ਇਹ ਵੀ ਕਿਤੇ ਨਾ ਕਿਤੇ ਦਿੱਕਤ ਹੈ, ਕਿਉਂਕਿ ਹਾਰਟ ਦਾ ਪੇਨ ਤਾਂ ਬਹੁਤ ਜ਼ਿਆਦਾ ਨਜਾਇਜ਼ ਹੁੰਦਾ ਹੈ। ਹਾਰਟ ਦਾ ਪੇਨ ਆ ਬਾਂਹ 'ਚ ਵੀ ਜਾਊਗਾ, ਪਿੱਠ 'ਚ ਵੀ ਜਾਊਗਾ ਔਰ ਬਹੁਤ ਜ਼ਿਆਦਾ ਮਤਲਬ ਅਸਹਿਣੀय ਦਰਦ ਕਹਿ ਸਕਦੇ ਹਾਂ ਆਪਾਂ ਹੁੰਦਾ ਹੈ। ਜੇ ਕਹੀਏ ਵੀ ਨਾਰਮਲ ਇੱਥੇ ਦਰਦ ਹੋ ਜਾਂਦਾ, ਉਹ ਤੁਹਾਡੇ ਐਸਿਡ ਦਾ ਦਰਦ ਵੀ ਹੋ ਸਕਦਾ ਹੈ। ਤਾਂ ਤੁਸੀਂ ਆਪਣੇ ਡਾਕਟਰ ਕੋਲੇ ਜਾਓ, ਉਹਦੇ ਕੋਲੋਂ ਸਲਾਹ ਲਓ, ਕਿਸੇ ਅੱਛੇ ਡਾਕਟਰ ਕੋਲੇ ਜਾਓ, ਤਾਂ ਉਹ ਤੁਹਾਨੂੰ ਦੱਸੇਗਾ ਵੀ ਤੁਹਾਨੂੰ ਦਿੱਕਤ ਹਾਰਟ ਦੀ ਹੈ ਜਾਂ ਫਿਰ ਕੋਈ ਹੋਰ ਸਮੱਸਿਆ ਹੈਗੀ ਹੈ। ਹੁਣ ਜ਼ਿਆਦਾ ਐਸਿਡ ਬਣਨਾ ਵੀ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਕਰਦਾ ਹੈ, ਸਾਡੀ ਅਲਸਰ ਕਰ ਸਕਦਾ ਹੈ, ਸਾਨੂੰ ਹੋਰ ਬਿਮਾਰੀਆਂ ਲਿਆ ਸਕਦਾ ਹੈ, ਯਾਨੀ ਕਿ ਇਹ ਵੀ ਇੱਕ ਦਿੱਕਤ ਹੈਗੀ ਹੈ। ਅਗਰ ਤੁਸੀਂ ਉਹ ਨਹੀਂ ਸੰਭਾਲ ਕਰੋਗੇ ਤਾਂ ਉਹ ਵੀ ਕਿਤੇ ਨਾ ਕਿਤੇ ਪ੍ਰੋਬਲਮ ਕ੍ਰੀਏਟ ਕਰੂਗੀ। ਤਾਂ ਉਹਦੇ ਲਈ ਵੀ ਅਸੀਂ ਲਿਮਕਾ ਜੂਸ ਅਸੀਂ ਕਹਿੰਦੇ ਹਾਂ ਵੀ ਜੇ ਤੁਹਾਡੇ ਐਸਿਡ ਬਹੁਤ ਜ਼ਿਆਦਾ ਬਣਦਾ, ਗੈਸ ਬਣਦੀ ਹੈ, ਅਫਾਰਾ ਰਹਿੰਦਾ ਹੈ, ਤਾਂ ਉਹ ਵੀ ਇੱਕ ਡਾਈਜੈਸਟ ਦੀ ਸਮੱਸਿਆ ਹੈਗੀ ਹੈ ਤੇ ਤੁਸੀਂ ਇਹ ਲਓ।